2024 ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਪੂਰੇ ਦੇਸ਼ ਭਰ ਵਿੱਚ ਚੱਲ ਰਹੀਆਂ ਨੇ। ਕਈ ਪਾਰਟੀਆਂ ਵੱਲੋਂ ਵੱਖ-ਵੱਖ ਜਗ੍ਹਾ ਉੱਪਰ ਆਪਣੇ ਉਮੀਦਵਾਰ ਉਤਾਰ ਦਿੱਤੇ ਗਏ ਨੇ। ਬੇਸ਼ੱਕ Punjab ਦੇ ਵਿੱਚ ਸਿਰਫ ਤੇ ਸਿਰਫ ਆਮ ਆਦਮੀ ਵੱਲੋਂ ਹੀ ਅਜੇ 8 ਉਮੀਦਵਾਰਾਂ ਦੀ ਅਨਾਉਂਸਮੈਂਟ ਕੀਤੀ ਗਈ ਹੈ। ਅਸੀਂ ਅੱਜ ਲੁਧਿਆਣਾ ਦੀ ਲੋਕਲ ਬੱਸ ਦੇ ਵਿੱਚ ਮੌਜੂਦ ਹਾਂ, PRTC ਦੇ ਵਿੱਚ, ਜਿਹੜੀ ਕਿ ਚੰਡੀਗੜ੍ਹ ਨੂੰ ਜਾ ਰਹੀ ਹੈ। ਲੋਕਾਂ ਨਾਲ ਗੱਲਬਾਤ ਕਰਾਂਗੇ, ਵੱਖ-ਵੱਖ ਜਗ੍ਹਾ ਤੇ ਰਹਿਣ ਵਾਲੇ ਲੋਕ ਨੇ ਸਾਡੇ ਨਾਲ, ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ ਪਿਛਲੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਜਾਂ ਕਿਸ ਤਰ੍ਹਾਂ ਦੀ ਸਰਕਾਰ ਉਹਨਾਂ ਨੂੰ ਚਾਹੀਦੀ ਹੈ, ਕਿਉਂਕਿ ਕੇਂਦਰ ਜਿਸ ਤੋਂ ਜਿਹੜੇ ਨੇ ਵੱਡੇ ਫੰਡ ਆਉਂਦੇ ਨੇ, ਵੱਡੇ ਜਿਹੜੇ ਫੈਸਲੇ ਲਏ ਜਾਂਦੇ ਨੇ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕਿ ਕਿਸ ਤਰ੍ਹਾਂ ਦੇਖਦੇ ਨੇ ਸਰਕਾਰ ਦੀ ਕਾਰਗੁਜ਼ਾਰੀ ਨੂੰ, ਕੀ ਕਹਿੰਦੇ ਨੇ ਲੋਕ। ਸਰ, ਤੁਸੀਂ ਨੌਜਵਾਨ ਹੋ ਜੀ, ਕਿੱਦਾਂ ਦੇਖਦੇ ਹੋ ਪਹਿਲਾਂ ਸਰਕਾਰ ਜਿਹੜੀ 5 ਸਾਲ ਰਹੀ ਹੈ ਕੇਂਦਰ ਦੇ ਵਿੱਚ ਭਾਜਪਾ ਦੀ?
ਭਾਜਪਾ ਬਾਰੇ ਤਾਂ ਸਰ ਮੈਂ ਕਹਿ ਸਕਦਾ ਕਿ ਚਲੋ ਹਰ ਸਰਕਾਰ ਜਿਹੜੀ ਹੈਗੀ ਹੈ ਯੂਥ ਲਈ ਕੁਛ ਨਾ ਕੁਛ ਕਰੇ, ਠੀਕ ਹੈ।
ਹਾਂਜੀ,
ਤੇ ਬਸ ਇਹੀ ਕਹਾਂਗੇ ਆਉਣ ਵਾਲੀ ਸਰਕਾਰ ਵੀ ਜਿਹੜੀ ਨੌਜਵਾਨ ਪੀੜ੍ਹੀ ਲਈ ਇੱਥੇ ਰੋਜ਼ਗਾਰ ਦਾ ਸਾਧਨ ਬਣੇ, ਤਾਂ ਕਿ ਨੌਜਵਾਨ ਪੀੜ੍ਹੀ ਜਿਹੜੀ ਬਾਹਰ ਨਾ ਜਾਵੇ। ਮੈਂ ਤਾਂ ਇਹੀ ਕਹਾਂਗਾ।
ਨੌਜਵਾਨ ਪੀੜ੍ਹੀ ਬਾਹਰ ਨਾ ਜਾਵੇ।
ਬਿਲਕੁਲ ਜੀ, ਬਿਲਕੁਲ। ਸਾਰਾ ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾ ਰਹੇ ਆ। ਮੈਂ ਕਹਿੰਦਾ Punjab 'ਚ ਰਹਿਣ, Punjab 'ਚ ਇਨਕਮ ਸੋਰਸ ਵਧੇ, ਤਾਂ ਕਿ ਉਹ ਆਪਦੇ ਮਾਂ ਪਿਓ ਦੇ ਨਾਲ ਰਹਿਣ, ਰਿਸ਼ਤੇਦਾਰਾਂ ਨੂੰ ਮਿਲਦੇ ਜੁਲਦੇ ਰਹਿਣ। ਤੇ ਇਹੀ ਮੇਰੀ ਹੈ।
ਜੀ ਬਿਲਕੁਲ, ਕਿਤੇ ਨਾ ਕਿਤੇ ਨੌਜਵਾਨ ਕਹਿੰਦੇ ਨੇ ਕਿ ਉਹਨਾਂ ਨੂੰ ਜਿਹੜੇ ਰੁਜ਼ਗਾਰ ਮਿਲਣੇ ਚਾਹੀਦੇ ਨੇ ਜਾਂ ਫਿਰ ਜਿਹੜੀ ਨੌਜਵਾਨੀ ਹੈ ਉਹ ਵਿਦੇਸ਼ ਦਾ ਰੁਖ ਕਰ ਰਹੀ ਹੈ। ਕਹਿੰਦੇ ਕਿ Punjab ਦੇ ਵਿੱਚ ਰਹਿ ਕੇ, ਭਾਰਤ ਦੇ ਵਿੱਚ ਰਹਿ ਕੇ ਆਪਣਾ ਕੰਮ ਕਰਨ। ਹੋਰ ਵੀ ਲੋਕ ਮੌਜੂਦ ਨੇ। ਸਰ, ਕਿੱਦਾਂ ਦੇਖਦੇ ਹੋ ਜੀ? ਪਹਿਲਾਂ ਤਾਂ ਇਹ ਦੱਸੋ ਕੀ ਕੰਮ ਕਰਦੇ ਹੋ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ ਜੀ। ਸਾਡਾ ਰੈਡੀਮੇਡ ਦਾ ਕੰਮ ਹੈ ਜੀ ਤੇ ਸਰਕਾਰ ਵਧੀਆ ਕੰਮ ਕਰ ਰਹੀ ਹੈ ਜੀ।
ਹਾਂਜੀ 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 ਹਾਂਜੀ
ਅਸੀਂ ਤਾਂ ਮੋਦੀ ਦੇ ਸਮਰਥਕ ਹਾਂ ਜੀ। ਬਹੁਤ ਵਧੀਆ ਉਹਨਾਂ ਨੇ ਕੰਮ ਕੀਤੇ ਆ ਤੇ ਸਭ ਕੁਝ ਵਧੀਆ ਜੀ, ਸੜਕਾਂ ਵਧੀਆ ਕਰਤੀਆਂ ਤੇ ਸਾਰਾ ਕੰਮ ਹੀ ਵਧੀਆ ਕਰ ਰਹੇ ਆ।
ਹਾਂਜੀ ਹਾਂਜੀ ਹਾਂਜੀ। ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਹੈ ਜੇਕਰ ਲੋਕਾਂ ਦੀ ਗੱਲ ਕਰੀਏ? ਜਦੋਂ ਤੁਸੀਂ ਕਾਰੋਬਾਰੀ ਹੋ, ਕਾਰੋਬਾਰੀ ਕੀ ਮੰਗ ਹੁੰਦੀ ਕਾਰੋਬਾਰੀਆਂ ਦੀ? ਕਿਉਂਕਿ ਕਿਤੇ ਨਾ ਕਿਤੇ GST ਨੂੰ ਲੈ ਕੇ ਜਾਂ ਹੋਰ ਕਈ ਮੁੱਦੇ ਜਿਹੜੇ ਨੇ ਰਹਿੰਦੇ ਨੇ ਕਾਰੋਬਾਰੀਆਂ ਦੇ।
ਕਾਰੋਬਾਰ ਠੀਕ ਆ, ਜਿਹੜੇ ਕੰਮ ਕਰਨ ਵਾਲੇ ਲੋਕ ਕਰਦੇ ਆ, ਕੰਮ ਬਹੁਤ ਵਧੀਆ ਚੱਲ ਰਹੇ ਆ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਹਾਂਜੀ ਹਾਂਜੀ
ਜਿਹੜੇ ਕੰਮ ਨਸ਼ੇ ਕਰਦੇ ਜਾਂ ਵਿਹਲੇ ਆ, ਉਹਨਾਂ ਵਾਸਤੇ ਕਮੀ ਕਮੀ ਆ। ਜਿਹੜੇ ਲੋਕ ਮਿਹਨਤ ਕਰਦੇ ਆ, ਉਹਨਾਂ ਵਾਸਤੇ ਕੋਈ ਕਮੀ ਨਹੀਂ।
ਜੀ ਬਿਲਕੁਲ, ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਕਿ ਜੋ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਨੂੰ ਕੋਈ ਕੰਮ ਦੀ ਜਿਹੜੀ ਘਾਟ ਨਹੀਂ ਹੈ। ਹੋਰ ਵੀ ਲੋਕ ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਲੋਕਾਂ ਦਾ, ਕਿੱਦਾਂ ਦੇਖਦੇ ਨੇ।
ਮਿਹਨਤ ਕਰਨ ਵਾਲੇ ਬੰਦੇ ਦੀ ਕੋਈ ਕਮੀ ਨਹੀਂ, ਆਪਣੇ ਮਿਹਨਤ ਨਹੀਂ ਨਾ ਕਰਦੇ, ਉਹ ਕੰਮ
ਮੈਮ, ਕਿੱਦਾਂ ਦੇਖਦੇ ਹੋ ਜੀ, ਸਰਕਾਰ ਨੇ ਪਹਿਲਾਂ ਕਿਸ ਤਰ੍ਹਾਂ ਦੇ ਕੰਮ ਕੀਤੇ ਨੇ ਹੁਣ ਤੱਕ, ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੀ ਹੈ, ਕੀ ਲੱਗਦਾ ਵਾ ਜਿਹੜੀ ਵਾਅਦੇ ਕੀਤੀ ਸਰਕਾਰ ਵੱਲੋਂ ਪੂਰੇ ਕੀਤੇ ਗਏ?
ਵਾਅਦੇ ਦਾ ਪਤਾ ਨਹੀਂ ਹੈ ਮੈਨੂੰ, ਬਟ ਇੰਨਾ ਕੁ ਆ ਕਿ ਜਿਹੜੀ ਵੀ ਸਰਕਾਰ ਆਵੇ ਤੇ ਉਹ ਜਿਹੜੀ ਵੀ ਬੇਸਿਕ ਨੀਡਸ ਨੇ ਲੋਕਾਂ ਦੀਆਂ, ਉਹ ਪੂਰੀਆਂ ਕਰੇ।
ਹਾਂਜੀ ਜੀ ਹਾਂਜੀ
ਲਾਈਕ ਜੇ ਰੈਗੂਲਰ ਨੇ, ਕੰਟਰੈਕਟਸ ਨੇ, ਕੰਟਰੈਕਟ ਤੇ ਜੋ ਵੀ EMPLOYEES ਕੰਮ ਕਰ ਰਹੇ ਆ ਜਾਂ ਰੈਗੂਲਰ ਨੇ, ਤਾਂ ਉਹਨਾਂ ਦਾ ਪੇ ਸਕੇਲ ਐਟਲੀਸਟ ਇਕੁਅਲ ਕਰੇ, ਕਿ ਵਰਕਲੋਡ ਉਹਨਾਂ ਤੇ ਵੀ ਬਹੁਤ ਆ, ਰੈਗੂਲਰ ਵੀ ਸੇਮ ਆ, ਬਟ ਇੰਨੀ ਵੱਧਦੀ ਮਹਿੰਗਾਈ ਨੂੰ ਦੇਖਦੇ ਹੋਏ ਤਾਂ ਉਹ ਥੋੜਾ ਮਤਲਬ ਇਸ ਲੈਵਲ ਤੇ ਕੋਈ ਵੀ ਸਰਕਾਰ ਕੰਮ ਨਹੀਂ ਕਰਨਾ ਚਾਹੁੰਦੀ।
ਕਿਹੜੇ ਕਿਹੜੇ? 1 2 ਹਾਂਜੀ ਜਿਸ ਤਰ੍ਹਾਂ ਦੇਸ਼ ਦੇ ਵਿੱਚ ਪਹਿਲਾਂ ਭਾਜਪਾ ਦੀ ਸਰਕਾਰ ਸੀ, ਲੱਗਦਾ ਕਿ ਸਰਕਾਰ ਜਿਹੜੀ ਆ ਹੁਣ ਜਿਹੜੀ ਵੀ ਸਰਕਾਰ ਨਵੀਂ ਬਣੇ ਵੀ ਉਹ ਨੌਜਵਾਨਾਂ ਲਈ ਜ਼ਿਆਦਾ ਤੋਂ ਜ਼ਿਆਦਾ ਰੁਜ਼ਗਾਰ ਦੇ ਜਿਹੜੇ ਨੇ ਤੁਸੀਂ ਕਹਿੰਦੇ ਵੀ ਹੋਣਾ ਚਾਹੀਦਾ, ਵਿਕਸਿਤ ਹੋਣਾ ਚਾਹੀਦਾ ਹੈ?
ਬਿਲਕੁਲ, ਜਿਹੜੀਆਂ ਵੀ ਨਵੀਆਂ ਸਰਕਾਰਾਂ ਨੇ ਉਹ ਪਿੱਛੋਂ ਦੇਖੇ ਵੀ ਜਿਹੜੇ ਕੰਮ ਪੈਂਡਿੰਗ ਨੇ, ਜੋ ਉਹਨਾਂ ਨੂੰ ਲੱਗ ਰਿਹਾ ਕਿ ਸਹੀ ਕਰਨੇ ਚਾਹੀਦੇ ਆ, ਉਹ ਉਸ ਤੇ ਵਰਕ, ਮਤਲਬ ਉਸ ਅਕੋਰਡਿੰਗ ਕੰਮ ਕਰੇ ਤਾਂ ਬੈਟਰ ਹੈ।
ਹਾਂਜੀ ਹਾਂਜੀ ਜੀ ਬਿਲਕੁਲ, ਕਿਤੇ ਨਾ ਕਿਤੇ ਨੌਜਵਾਨ ਜਿਹੜੇ ਨੇ ਜ਼ਿਆਦਾ ਤੋਂ ਜ਼ਿਆਦਾ ਰੁਜ਼ਗਾਰ ਦੀ ਮੰਗ ਕਰਦੇ ਨੇ, ਗੱਲਬਾਤ ਕਰ ਲੈਂਦੇ ਆ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਹੁਣ, ਕਿਉਂਕਿ ਲਾਸਟ ਟਾਈਮ ਜਦੋਂ ਸਰਕਾਰ ਹੁਣ ਤੇ ਬੇਸ਼ੱਕ ਜਿਹੜਾ ਆਖਰੀਲਾ ਸਮਾਂ ਸੀ, ਪਰ ਕਿਤੇ ਨਾ ਕਿਤੇ ਮਹਿਲਾਵਾਂ ਲਈ ਵੱਡੀ ਜਿਹੜੀ ਆ ਸੁਵਿਧਾ ਦਿੱਤੀ ਗਈ, ਇੱਕ ਸਿਲੰਡਰ ਵੀ ਸਸਤੇ ਕੀਤੇ ਗਏ ਜਾਂ ਫਿਰ ਪੈਟਰੋਲ।
ਸਿਲੰਡਰ ਨਾਲ ਤਾਂ ਸਭ ਕੁਛ ਨਹੀਂ ਚੱਲਦਾ ਹੁੰਦਾ ਹੈ।
ਹਾਂਜੀ
ਘਰ ਵਿੱਚ ਹੋਰ ਵੀ ਕੁਛ ਬਹੁਤ ਜ਼ਰੂਰਤਾਂ ਹੁੰਦਾ।
ਹਾਂਜੀ
ਮਹਿੰਗਾਈ ਦੀ ਮਾਰ ਹੈ, ਇੱਕ ਸਿਲੰਡਰ ਲੈ ਕੇ ਤਾਂ ਘਰ ਨਹੀਂ ਚੱਲਦਾ ਪੂਰਾ, ਠੀਕ ਹੈ।
ਹਾਂਜੀ ਹਾਂਜੀ
ਬਾਕੀ ਬਹੁਤ ਜ਼ਿਆਦਾ ਮਹਿੰਗਾਈ ਹੋਈ ਹੈ ਤੇ ਜੋ ਬੇਰੁਜ਼ਗਾਰੀ ਆ ਤਾਂ ਮੇਨ ਉਹਦੇ ਉੱਤੇ ਹੈ।
ਹਾਂਜੀ
ਉਸ ਤੋਂ ਬਾਅਦ ਵਿੱਚ ਜਿਹੜੀ ਕੋਈ ਨੌਕਰੀ ਦੇ ਨਾਮ ਤੇ ਜਿਹੜੀ ਕੋਈ ਮੰਨ ਲਓ ਸਹੂਲਤ ਦਿੱਤੀ ਗਈ ਹੈ, ਉਹ ਸਭ ਆਊਟਸੋਰਸਿੰਗ ਤੇ ਹੈ, ਜਿਹੜੀ ਕਿ ਮੰਨ ਲਓ ਜਾਓ ਤਾਂ ਹਾਲੀ ਹੈ, ਨਹੀਂ ਤਾਂ ਬਸ ਠੀਕ ਠਾਕ ਹੈ।
ਹਾਂਜੀ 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 ਹਾਂਜੀ।
ਕੋਈ ਐਸਾ ਹੈ ਨਹੀਂਗਾ ਕਿ ਮੰਨ ਲਓ ਕੋਈ ਜਿਹੜਾ ਨੌਜਵਾਨ ਉਹ ਸੌਖਾ ਸੁਖੀ ਹੈ। ਬਹੁਤ ਜ਼ਿਆਦਾ ਮਹਿੰਗਾਈ ਦੀ ਮਾਰ।
ਅੱਛਾ, ਮਹਿੰਗਾਈ ਦੀ ਗੱਲ ਕੀਤੀ ਤੁਸੀਂ, ਮਹਿੰਗਾਈ ਜਿਹੜੀ ਆ 5 ਸਾਲਾਂ ਦੇ ਵਿੱਚ ਵਧੀ ਹੈ ਜਾਂ ਪਹਿਲਾਂ ਇਸ ਤੋਂ ਪਹਿਲਾਂ ਵੀ?
5 ਸਾਲਾਂ 'ਚ ਤਾਂ ਸਿਖਰ ਤੇ ਹੀ ਪਹੁੰਚ ਗਏ।
ਹਾਂਜੀ,
ਇਹ 5 ਸਾਲਾਂ 'ਚ ਤਾਂ ਸਿਖਰ ਤੇ ਪਹੁੰਚ ਗਈ ਹੈ।
ਸਿਖਰ ਤੇ ਪਹੁੰਚ ਗਈ ਹੈ ਜੀ। ਬਿਲਕੁਲ, ਕਿਤੇ ਨਾ ਕਿਤੇ ਮਹਿਲਾਵਾਂ ਜਿਹੜੀਆਂ ਘਰ ਚਲਾਉਂਦੀਆਂ ਨੇ ਜਾਂ ਫਿਰ ਘਰ ਦਾ ਬਜਟ ਬਣਾਉਂਦੀਆਂ ਨੇ, ਉਹਨਾਂ ਦਾ ਕਹਿਣਾ ਕਿ ਮਹਿੰਗਾਈ ਦੀ ਜਿਹੜੀ ਵੱਡੀ ਮਾਰ ਪੈਂਦੀ ਹੈ। ਹੋਰਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਜਿਹੜੇ ਨੇ ਨੌਜਵਾਨ ਚਿਹਰੇ ਨੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਜੀ, ਕਿੱਦਾਂ ਦੀ ਸਰਕਾਰ ਜਿਹੜੀ ਹੋਣੀ ਚਾਹੀਦੀ ਹੈ ਦੇਸ਼ ਦੇ ਵਿੱਚ, ਕਿਉਂਕਿ ਲੋਕ ਸਭਾ ਚੁਣਾਵ ਜਿਹੜੀਆਂ ਨੇ ਸੱਤਵੇਂ ਗੇੜ 'ਚ ਬੇਸ਼ੱਕ Punjab ਦੇ ਵਿੱਚ ਹੋਣਾ?
I think ਮੇਰੇ ਪੁਆਇੰਟ ਦੇ ਨਾਲ ਕਾਫੀ ਲੋਕੀ ਡਿਸਐਗਰੀ ਹੋਣਗੇ। ਮੇਨਲੀ ਇਹ ਫੋਕਸ ਸਿਰਫ ਹਿੰਦੂਤਵ ਰਾਸ਼ਟਰ ਤੇ ਦੇ ਰਹੇ ਆ।
ਹਾਂਜੀ
ਜਿਵੇਂ ਅਸੀਂ ਸਿੱਖ ਹਾਂ, ਸਾਨੂੰ ਸਾਈਡਲਾਈਨ ਕੀਤਾ ਹੋਇਆ।
ਅੱਛਾ ਜੀ,
ਮੇਬੀ ਕੁਝ ਐਗਰੀ ਨਹੀਂ ਵੀ ਕਰਨਗੇ, ਬਟ ਇਹ ਸੱਚ ਹੈ।
ਹਾਂਜੀ। ਮਤਲਬ ਤੁਸੀਂ ਕਹਿੰਦੇ ਵੀ ਧਰਮ ਦੇ ਉੱਪਰ ਜਿਹੜੀ ਹੈ ਵੋਟ ਨਹੀਂ ਮੰਗਣੀ ਚਾਹੀਦੀ, ਜਿਹੜੀ ਇਹ ਵੋਟ ਹੈ, ਤੇ ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਸਾਰੇ ਧਰਮਾਂ ਦਾ ਇੱਕ ਗੁਲਦਸਤਾ ਮੰਨਿਆ।
ਜਿਵੇਂ ਹੁਣ ਹਾਂ, ਬਟ ਹੁਣ ਉਹ ਨਹੀਂ ਰਿਹਾ। ਮੇਨਲੀ ਜਿਵੇਂ ਅਯੋਧਿਆ ਮੰਦਿਰ ਬਣਾਇਆ, ਬਟ ਉਹਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਸਾਈਡਲਾਈਨ ਕੀਤਾ ਹੋਇਆ Punjab ਨੂੰ ਮੇਨਲੀ।
ਹਾਂਜੀ, ਚਲੋ ਹਰੇਕ ਧਰਮ ਦਾ ਵੈਸੇ ਮੰਦਿਰ ਜਾਂ ਗੁਰਦੁਆਰਾ ਸਾਹਿਬ ਬਣਨੇ ਚਾਹੀਦੇ ਨੇ, ਅਸੀਂ ਉਹਨੂੰ ਨਹੀਂ ਕਹਾਂਗੇ, ਪਰ
ਹੈਲੋ, ਨਹੀਂ ਹੈ, ਬਟ ਮੇਨਲੀ ਫੋਕਸ ਹਿੰਦੂ ਰਾਸ਼ਟਰ ਤੇ ਹੀ ਜ਼ਿਆਦਾ ਹੋਇਆ।
ਹਾਂਜੀ ਤਾਂ ਨਹੀਂ, ਅਸੀਂ ਤਾਂ ਇਹ ਚਾਹੁੰਦੇ ਵੀ ਜਿਹੜੀ ਮਤਲਬ ਪੜ੍ਹਾਈ ਹੋਣੀ ਚਾਹੀਦੀ ਹੈ, ਐਜੂਕੇਟ।
ਮੇਰਾ ਪੁਆਇੰਟ ਇਹ ਇੱਕ ਸਮਰਾਲਾ ਹੁਣ ਅਸੀਂ ਖੁਦ ਗਵਰਨਮੈਂਟ EMPLOYE ਬੈਠੇ ਹਾਂ, ਅਸੀਂ ਤਿੰਨ ਜਾਣੇ ਹੈਲਥ ਡਿਪਾਰਟਮੈਂਟ 'ਚ, ਬਟ ਅਸੀਂ ਆਪਣੀ ਜੌਬ ਤੋਂ ਸੈਟੀਸਫਾਈਡ ਨਹੀਂ ਹੈਗੇ।
ਹਾਂਜੀ
ਕੀ ਮਿਲ ਰਿਹਾ ਸਾਨੂੰ ਇੱਥੇ?
ਹਾਂਜੀ,
ਕੁਝ ਵੀ ਨਹੀਂ। ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਬਾਹਰ ਲੈ ਕੇ ਜਾਈਏ, ਅਸੀਂ ਬਾਹਰ ਜਾ ਕੇ ਖੁਦ ਸੈਟੀਸਫਾਈਡ ਹੋਵਾਂਗੇ।
ਅੱਛਾ ਜੀ ਜੀ
ਨਹੀਂ ਓਪਰਚੁਨਿਟੀਜ਼ ਮਿਲ ਰਹੀਆਂ ਪ੍ਰੋਪਰ ਜੋ ਸਾਨੂੰ ਚਾਹੀਦਾ।
ਜੀ ਬਿਲਕੁਲ, ਕਿਤੇ ਨਾ ਕਿਤੇ ਜੋ ਕਹਿੰਦੇ ਨੇ ਕਿ ਸਰਕਾਰੀ ਜਿਹੜੀ ਨੌਕਰੀ ਆ ਉਹਦੇ ਤੋਂ ਵੀ ਜਿਹੜੇ ਨੇ ਕੁਛ ਨਜ਼ਰ ਨਹੀਂ ਆ ਰਹੇ, ਪਰ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਬੱਸ ਵਿੱਚ ਸਫ਼ਰ ਕਰਦੇ ਨੇ। ਸਰ, ਕਿੱਥੋਂ ਦੇ ਰਹਿਣ ਵਾਲੇ? ਯੂਪੀ ਦੇ। ਅੱਛਾ, ਕਿੱਦਾਂ ਦੇਖਦੇ ਹੋ ਜਿਹੜੀ ਇਹ ਸਰਕਾਰ ਹੁਣ ਸੈਂਟਰ ਦੀਆਂ ਜਿਹੜੀਆਂ ਵੋਟਾਂ ਆਉਣੀਆਂ ਨੇ, ਕਿੱਦਾਂ ਦੇਖਦੇ ਹੋ ਵੀ ਕੇਂਦਰ ਦੇ ਵਿੱਚ ਕਿੱਦਾਂ ਦੀ ਜਿਹੜੀ ਸਰਕਾਰ ਆ ਹੋਣੀ ਚਾਹੀਦੀ? ਚਲੋ ਜੀ।
बाद में होता है तो सभी जानते हैं क्या होता है।
हाँ भाई, अच्छा, मतलब वोटों में वादे ही होते हैं।
वोटों में कहाँ वोटों तो पड़ जाते हैं।
ਜੀ ਬਿਲਕੁਲ, ਕਹਿੰਦੇ ਵੋਟਾਂ 'ਚ ਵਾਅਦੇ ਹੁੰਦੇ ਨੇ, ਪਰ ਗੱਲਬਾਤ ਕਿੱਥੇ ਹੈ? ਮੈਮ, ਕਿੱਦਾਂ ਦੇਖਦੇ ਹੋ ਜੀ, ਕਿੱਦਾਂ ਦੀ ਸਰਕਾਰ ਜਿਹੜੀ ਤੁਸੀਂ ਚਾਹੋਗੇ ਵੀ ਕੇਂਦਰ ਦੇ ਵਿੱਚ ਜਿਹੜੀ ਬਣਨੀ ਹੈ ਜੀ? ਜੀ ਬਿਲਕੁਲ, ਕਿਤੇ ਨਾ ਕਿਤੇ ਹੋਰਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ, ਕੀ ਕਹਿੰਦੇ ਨੇ ਲੋਕ, ਕਿਉਂਕਿ ਹਰ ਧਰਮ ਤੋਂ, ਹਰ ਜਗ੍ਹਾ ਤੋਂ, ਵੱਖ-ਵੱਖ ਜਗ੍ਹਾਵਾਂ ਤੋਂ ਲੋਕ ਜਿਹੜੇ ਨੇ ਸਫ਼ਰ ਕਰਦੇ ਨੇ।
ਡੇਟਾ ਹੋਈ ਆ ਭਾਈ ਤੁਹਾਡੀਆਂ?
ਗੱਲਬਾਤ ਬਾਈ ਜੀ, ਨੌਜਵਾਨਾਂ ਨੂੰ ਮੈਂ ਕਹਿੰਦਾ ਵੀ ਵੱਡਾ ਜਿਹੜਾ ਯੋਗਦਾਨ ਹੁੰਦਾ ਕਿਸੇ ਵੀ ਸਰਕਾਰ ਨੂੰ ਬਣਾਉਣ ਨੂੰ ਜਾਂ ਦੇਸ਼ ਨੂੰ ਬਣਾਉਣ ਨੂੰ, ਕਿਉਂਕਿ ਵੱਡਾ ਜਿਹੜਾ ਟੈਕਸ ਪੇ ਆ ਨੌਜਵਾਨ ਕਰਦੇ ਨੇ। ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਵੀ ਕੇਂਦਰ ਦੇ ਵਿੱਚ ਬਣੇ?
ਸਰਕਾਰੀ ਨੌਕਰੀਆਂ।
ਹਾਂਜੀ, ਸਰਕਾਰੀ ਨੌਕਰੀਆਂ।
ਮੈਂ ਵੀ ਡੇਟਾ ਇੱਧਰ
ਹੁਣ ਹੋਰ ਕੀ ਮੰਗਦੇ ਹੋ?
ਰੁਜ਼ਗਾਰ ਜਿਹੜੇ ਲੋਕ ਬੇਰੁਜ਼ਗਾਰ ਫਿਰਦੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹਾਂਜੀ
ਜਿਹੜੀ ਬਾਹਰ ਦੀ ਦੌੜਾਂ ਨੂੰ ਸਾਰੇ ਬਾਹਰ ਪੈਸੇ ਕਮਾਉਣ ਨੂੰ ਜਾ ਰਹੇ ਤੇ ਆਪਣੇ Punjab 'ਚ ਜਿਹਦਾ ਜੀ ਕਰਦਾ ਵੀਰੇ ਆਪਦਾ ਘਰ ਛੱਡ ਕੇ ਜਾਣਾ।
ਹਾਂਜੀ, ਅੱਛਾ ਜੀ,
ਸਰਕਾਰਾਂ ਦਿੰਦੀਆਂ ਵੀ ਤੈਨੂੰ ਲੋੜ ਆ ਬਾਹਰ ਜਾ ਕੇ।
ਅੱਛਾ। ਨਹੀਂ, ਸਰਕਾਰ ਨੇ, ਜੋ ਸਰਕਾਰ ਸੀ ਉਹਨੇ ਚੰਗੇ ਕੰਮ ਕੀਤੇ ਜਾਂ ਉਹਨੂੰ ਜੇ ਪੁਆਇੰਟ ਦੇਣ ਦੀ ਗੱਲ ਕਰੀਏ, ਕੇਂਦਰ ਸਰਕਾਰ ਨੂੰ ਕਿੰਨੇ ਚੋਂ ਕਿੰਨੇ ਦੇਵੋਗੇ ਜਾਂ ਕਿੱਦਾਂ ਦੇਖੋਗੇ ਕਾਰਗੁਜ਼ਾਰੀ ਨੂੰ 5 ਸਾਲ ਦੀ ਕਰ?
ਇੱਥੇ ਗੱਲ ਲੱਗੇ
ਵੋਟ ਨਹੀਂ ਬਣੀ। ਹੁਣ ਕਿੰਨੀ ਉਮਰ ਹੈ?
ਹੈਗੀ ਆ 20 ਸਾਲ ਬਹੁਤ ਦਿੱਤੀ ਹੋਈ ਆ, ਪਰ ਹੁਣ ਤੱਕ ਬਣ ਕੇ ਨਹੀਂ ਆਈ।
20 ਬਸ। ਅੱਛਾ, ਪਰ ਹੁਣ ਤਾਂ ਫਾਰਮ ਭਰਿਆ ਜਾਂਦਾ ਹੈ ਤੇ ਨਾਲ ਦੀ ਨਾਲ ਜਿਹੜੀ ਵੋਟ ਹੈ ਬਣ ਜਾਂਦੀ ਹੈ। ਜ਼ਰੂਰ ਜਿਹੜੀ ਹੈ ਵੋਟ ਬਣਵਾਓ, ਕਿਉਂਕਿ ਇਸ ਦੇ ਹੱਕ ਨਾਲ ਹੀ ਤੁਸੀਂ ਜਿਹੜੇ ਨੇ ਆਪਣੀ ਮਰਜ਼ੀ ਦੀ ਸਰਕਾਰ ਚੁਣ ਸਕਦੇ ਹੋ। ਮੈਮ, ਕਿੱਦਾਂ ਦੇਖਦੇ ਹੋ ਜੀ ਇਸ ਵਾਰੀ ਜਿਹੜੀ ਹੈ ਲੋਕ ਸਭਾ ਚੁਣਾਵ ਆ ਰਹੇ ਨੇ, ਕਿੱਦਾਂ? ਹਾਂਜੀ ਮੈਮ, ਕਿੱਦਾਂ ਦੇਖਦੇ ਹੋ?
ਹਾਂਜੀ, ਅਸੀਂ ਦੇਖਦੇ ਹਾਂ ਕਿ ਮੋਦੀ ਸਰਕਾਰ ਬਾਰੇ ਪੁੱਛਦੇ ਹੋ ਤੁਸੀਂ?
ਜਿਹੜੀ ਵੀ ਸਰਕਾਰ ਹੈ ਵੀ ਸੈਂਟਰ ਦੇ ਵਿੱਚ ਕਿੱਦਾਂ ਦੇ ਕੰਮ ਕੀਤੇ ਨੇ, ਹੁਣ ਜਿਹੜੀ ਅਗਲੀ ਸਰਕਾਰ ਹੈ ਕਿੱਦਾਂ ਦੀ ਹੋਣੀ ਚਾਹੀਦੀ ਹੈ?
ਠੀਕ। ਜਿਹੜੀ ਇਹ ਸਰਕਾਰ ਹੈਗੀ ਆ, ਇਹਨੇ ਕਈ ਫੈਸਲੇ ਮੈਨੂੰ ਪਸੰਦ ਆਏ ਨੇ, ਠੀਕ ਹੈ। ਇਹਨਾਂ ਨੇ ਦੇਸ਼ ਦੀ ਰੱਖਿਆ ਦੇ ਮਸਲੇ ਨੂੰ ਲੈ ਕੇ ਆ, ਦੇਸ਼ ਦਾ ਮਾਨ ਸਨਮਾਨ ਜਿਹੜਾ ਵਿਦੇਸ਼ਾਂ ਵਿੱਚ ਵਧਾਇਆ, ਉਸ ਨੂੰ ਮਸਲੇ ਨੂੰ ਲੈ ਕੇ ਸ਼ਲਾਘਾਯੋਗ ਕੰਮ ਨੇ।
ਹਾਂਜੀ ਹਾਂਜੀ
ਮੰਦਰ ਬਣਾਇਆ, ਚਾਹੇ ਮੈਂ ਸਿੱਖ ਹਾਂ ਪਰ ਮੈਨੂੰ ਇਹ ਠੀਕ ਹੈ ਕਿ ਮਸਲਾ ਸੁਲਝਣਾ ਲਿਆ ਗਿਆ, ਆਪਸੀ ਸਦਭਾਵਨਾ ਦੇ ਨਾਲ ਨਜਿੱਠਿਆ ਗਿਆ, ਮੁਸਲਮਾਨ ਭਰਾਵਾਂ ਨੂੰ ਵੀ ਖੁਸ਼ ਕੀਤਾ ਗਿਆ ਤੇ ਦੂਜਿਆਂ ਦਾ ਵੀ।
ਹਾਂ।
ਤੇ ਇਸ ਤੋਂ ਇਲਾਵਾ ਬਾਕੀ ਇਹ ਮਸਲਾ ਹੈਗਾ ਕਿ ਜਿਹੜਾ ਸਹੂਲਤਾਂ ਮਿਲਦੀਆਂ ਜਿੱਦਾਂ ਦੀਆਂ, ਉਹਦੀ ਬਜਾਏ ਨੌਜਵਾਨਾਂ ਨੂੰ ਜਿਹੜਾ ਰੁਜ਼ਗਾਰ ਮਿਲਣਾ ਚਾਹੀਦਾ, ਤੇ ਬਜਾਏ ਜੇ ਸਹੂਲਤ ਦਿੰਦੇ ਆ ਕੁਛ ਕੁ ਤਬਕਿਆਂ ਨੂੰ ਦੇਣ ਦੀ ਬਜਾਏ ਉਸ ਦੇ ਰੇਟ ਘਟਾ ਦਿੱਤੇ ਜਾਣ ਤਾਂ ਕਿ ਸਭ ਨੂੰ ਫਾਇਦਾ ਹੋਵੇ। ਹੁਣ ਜਿਵੇਂ ਕਿ ਬੱਸਾਂ ਦੇ ਵਿੱਚ ਸੁਵਿਧਾ ਦਿੱਤੀ ਹੋਈ ਆ ਕਿ ਲੇਡੀਜ਼ ਨੂੰ ਸੁਵਿਧਾ ਹੈਗੀ ਆ, ਪਰ ਕਿਉਂਕਿ ਲੇਡੀਜ਼ ਨੂੰ ਕਈ ਵਾਰ ਜਿਹੜੇ ਬੱਸਾਂ ਵਾਲੇ ਨੇ ਉਹ ਅੱਗੇ ਪਿੱਛੇ ਖੜਾਉਂਦੇ ਨੇ, ਜਿਹੜੀਆਂ ਲੇਡੀਜ਼ ਨੇ ਬੜੀਆਂ ਪਰੇਸ਼ਾਨ ਹੁੰਦੀਆਂ ਨੇ, ਬਜਾਏ ਕਿ ਕਿਉਂਕਿ ਫਿਰ ਲੇਡੀਜ਼ ਨੂੰ ਬੱਸਾਂ ਦੇ ਵਿੱਚ ਖੜਨਾ ਪੈਂਦਾ, ਕਿਉਂਕਿ ਉਹ ਵੀ ਸੱਚੇ ਨੇ, ਕਿਉਂਕਿ ਪੇ ਕਰਦੇ ਨੇ, ਲੇਡੀਜ਼ ਪੇ ਨਹੀਂ ਕਰਦੀਆਂ। ਤਾਂ ਪਰ ਜੇਕਰ ਸਾਰਿਆਂ ਦਾ ਹੀ ਥੋੜਾ ਜਿਹਾ ਰੇਟ ਘਟਾ ਦਿੱਤਾ ਜਾਵੇ ਅਤੇ ਸਭ ਨੂੰ ਜਿਹੜਾ ਫਿਰ ਉਹ ਕੋਈ ਗੱਲ ਨਹੀਂ ਹੋਊਗੀ ਤੇ ਮਸਲਾ ਜਿਹੜਾ ਠੀਕ ਹੋ ਜਾਵੇ।
ਲੱਗਦਾ ਕਿ ਫ੍ਰੀ ਦੀਆਂ ਸੁਵਿਧਾਵਾਂ ਜਿਹੜੀਆਂ ਨੇ ਬੰਦ ਕਰ ਦੇਣੀਆਂ ਚਾਹੀਦੀਆਂ।
ਹਾਂ, ਫ੍ਰੀ ਦੀ ਬੰਦ ਕਰਨੀ ਚਾਹੀਦੀ ਆ ਤੇ ਸਭ ਦੇ ਰੇਟ ਘਟਾ ਦਿੱਤੇ ਜਾਣੇ ਚਾਹੀਦੇ, ਉਹ ਸਾਰਿਆਂ ਨੂੰ ਫਾਇਦਾ ਦੇ ਦਿੱਤਾ ਜਾਵੇ।
ਜੀ ਬਿਲਕੁਲ, ਕਿਤੇ ਨਾ ਕਿਤੇ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕੀ ਕਹਿਣਾ ਲੋਕਾਂ ਦਾ, ਕਿਉਂਕਿ ਕਿਤੇ ਨਾ ਕਿਤੇ ਹਰ ਇੱਕ ਵਿਅਕਤੀ ਜਿਹੜਾ ਆਪਣੀ ਰਾਏ ਦੇ ਰਿਹਾ, ਕਹਿ ਰਿਹਾ ਕਿ ਕੁਝ ਲੋਕ ਕਹਿ ਰਹੇ ਨੇ ਕਿ ਜਿਹੜੀਆਂ ਸਿੱਖਿਆ ਮਿਲਣੀ ਚਾਹੀਦੀ ਹੈ, ਕੁਝ ਲੋਕ ਕਹਿ ਰਹੇ ਨੇ ਰੁਜ਼ਗਾਰ ਮਿਲਣਾ ਚਾਹੀਦਾ। ਜ਼ਰੂਰ ਜਿਹੜੀ ਹੈ ਹੋਰਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਦਾ ਜਿਹੜੀ ਹੈ ਸਰਕਾਰ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਜਿਹੜਾ ਲੀਡਰ ਹੈ ਉਹ ਆਪਣੇ ਹਲਕੇ ਦੇ ਵਿੱਚ ਚਾਹੁੰਦੇ ਨੇ।